ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਹੈਗੇ ਆ Spain ਦੇ ਬਾਰਡਰ ਤੇ, Spain ਤੇ ਫਰਾਂਸ ਦੇ ਬਾਰਡਰ ਤੇ ਤੋਂ ਪੰਜ ਛੇ ਕਿਲੋਮੀਟਰ ਤੇ ਬਾਰਡਰ ਆ ਆਪਣੇ ਫਰਾਂਸ ਦਾ। ਤੇ ਇਹ ਛੋਟਾ ਜਿਹਾ ਇੱਕ ਸ਼ਹਿਰ ਕਹਿ ਲਓ ਜਾਂ ਪਿੰਡ ਕਹਿ ਲਓ ਵੀ, ਇਹ ਏਰੀਆ ਹੈਗਾ ਵਾ Spain ਦਾ। ਇੱਥੇ ਮਾਰਕੀਟਾਂ ਜਾਂ ਕਹਿ ਲਓ ਵੀ ਪਾਰਕਿੰਗਾਂ ਤੇ ਪੰਪ, ਇਹ ਇੱਥੇ ਸਾਰਾ ਕੁਝ ਇਹੋ ਜਿਹਾ ਹੀ ਆ ਬਸ। ਕਾਫੀ ਹੱਦ ਤੱਕ ਇੱਥੇ ਗੱਡੀਆਂ ਖੜਦੀਆਂ ਆਣ ਕੇ, ਜਿਵੇਂ ਆ ਕਰੋ ਪੂਰੀ ਪਾਰਕਿੰਗ ਆ ਇੱਧਰ। ਬੱਦਲ ਵੀ ਬੜਾ ਹੋਇਆ ਪਿਆ ਅੱਜ ਤਾਂ, ਲੱਗਦਾ ਮੀਂਹ ਆਊਗਾ ਹੋਰ ਜਰਾ ਨਹੀਂ। ਠੀਕ ਆ ਜੀ, ਇਹ ਆ ਗਿਆ ਰੈਸਟੋਰੈਂਟ ਤੇ ਆ ਗਈ ਮਾਰਕੀਟ। ਠੀਕ ਆ ਜੀ, ਆਹ ਦੇਖ ਸਕਦੇ ਇੱਧਰ ਦਾ ਏਰੀਆ ਬਹੁਤ ਘੈਂਟ ਆ। ਠੀਕ ਆ ਜੀ, ਕੰਮ ਚੱਲਦਾ ਪਿਆ। ਓਕੇ ਜੀ, ਮਾਰ ਮਿਲ ਤੋਂ ਬੜਾ ਲੈ ਵੀ ਹੁਣ ਆਪਾਂ ਤੁਰ ਪਏ ਆ। ਬਹੁਤ ਵਧੀਆ area.
After five hundred meters, on the roundabout, second exit.
ਬੱਦਲ ਪੂਰਾ ਹੋਇਆ ਪਿਆ ਅੱਜ ਤਾਂ ਇੱਧਰ ਵੀ। ਦੇਖ ਸਕਦੇ ਇੱਥੋਂ ਦਾ ਵਿਊ ਵੀ ਬੜਾ ਵਧੀਆ। ਠੀਕ ਆ ਜੀ। ਲੈ ਵੀ ਵੀਰੋ, ਇੱਕ ਵਿਊ ਇੱਧਰ ਦਾ ਹੁਣ ਜਾਂਦੀ ਵੇਲੇ ਦਾ Spain ਦਾ। ਇਹ ਬੜੀ ਤਗੜੀ ਚੜਾਈ ਆ ਜਾਣੀ, ਇਹ ਗਾੜੀ ਤਰਾਈ ਆ ਜਾਣੀ। ਇੱਦਾਂ ਪਾਰਕਿੰਗਾਂ ਲੱਗੀਆਂ ਹੋਈਆਂ ਗੱਡੀਆਂ।
Turn left, then turn right. In three hundred meters, turn right.
ਠੀਕ ਆ ਨਾ ਜੀ, ਚੱਲ ਪਈ ਹੈ ਚੜਾਈ ਇੱਥੇ ਤਾਂ।
Turn right.
ਸਹੀ ਹੈ ਜੀ, ਆ ਪੈਂਦੀਆਂ ਗੱਡੀਆਂ। ਇੱਕ ਆ ਹੋਰ ਆ ਗਈ ਪਾਰਕਿੰਗ, ਆ ਵੀ ਬਹੁਤ ਵੱਡੀ ਪਾਰਕਿੰਗ ਆ।
ਹਾਂ, ਚੱਲ ਪਈ ਚੜਾਈ, ਹੋ ਗਿਆ ਗੁੱਡ ਟਾਈਮ ਸ਼ੁਰੂ। ਇੱਥੇ ਰੱਖ। ਇਹ ਹੈਗਾ ਜੀ ਫਰਾਂਸ ਦਾ ਏਰੀਆ। ਇਹ ਜਿੰਨਾ ਕੁ ਏਰੀਆ ਕਹਿ ਲਓ ਕਿ ਆ ਆਪਣੇ Spain ਵੱਲ ਨੂੰ ਲੱਗਦਾ ਨਾ, ਇਹ ਥੋੜਾ ਪਥਰੀਲਾ ਵਾ, ਕਿਉਂਕਿ ਗਾੜੀ Spain ਵੀ ਇਸੇ ਤਰ੍ਹਾਂ ਦਾ ਹੀ ਹੈ ਜ਼ਿਆਦਾਤਰ। ਉੱਚਾ ਨੀਵਾਂ ਤਾਂ ਚਲੋ ਹੈ ਹੀ ਹੈ ਜਿਹੜਾ, ਠੀਕ ਨਹੀਂ, ਉੱਚਾ ਨੀਵਾਂ ਸਾਰੇ ਹੀ ਮਤਲਬ ਪੈਰਿਸ ਵਾਲੀ ਸਾਈਡ ਜਾਂ ਕਹਿ ਲਓ ਬੈਲਜੀਅਮ ਵੱਲੋਂ ਵੜਦੇ ਆ, ਇੱਦਾਂ ਦਾ ਹੀ ਹੈ ਸਾਰਾ ਸਾਰਾ ਯੂਰਪ ਹੀ ਤਕਰੀਬਨ। ਤੇ ਕਹਿ ਲਓ ਕਿ ਇਟਲੀ ਆ ਇੱਕ ਜਿਹੜਾ ਏਰੀਆ ਪੱਧਰਾ ਵਾ, ਜਾਂ ਹਾਲੈਂਡ, ਬਾਕੀ ਸਾਰਾ ਇਸੇ ਤਰ੍ਹਾਂ ਖੇਤੀਬਾੜੀ ਉੱਚੇ ਨੀਵੇਂ ਏਰੀਏ 'ਚ ਇੱਦਾਂ ਹੀ ਕਰਦੇ ਆ। ਠੀਕ ਆ ਜੀ। ਹਾਂਜੀ, ਇਹ ਹੈਗਾ ਜੀ ਹੁਣ ਫਰਾਂਸ ਦਾ ਏਰੀਆ। ਇਹ ਏਰੀਆ ਕੁਛ ਪੱਧਰਾ ਏਰੀਆ ਵਾ ਇੱਧਰਲਾ, ਜਿੱਦਾਂ ਕਹਿ ਲਓ ਖੇਤੀਬਾੜੀ ਵਾਹਵਾ ਹੁੰਦੀ ਆ ਇੱਧਰ ਨੂੰ। ਇਹ ਹੁਣ ਆਪਾਂ ਇਟਲੀ ਨੂੰ ਜਾ ਰਹੇ ਹਾਂ, ਗਾੜੀ ਪਹਾੜੀ ਏਰੀਆ ਚੱਲ ਪੈਣਾ ਕਾਫੀ ਗਾਂਹ ਜਾ ਕੇ, ਕੋਈ ਇੱਥੋਂ ਸੱਤਰ ਅੱਸੀ ਕਿਲੋਮੀਟਰ ਤੋਂ ਅੱਗੇ ਜਾ ਕੇ। ਹਾਂ, ਇਹ ਤਾਂ ਗੱਡੀ ਆ ਗਈ ਆ। ਆਹ ਹਲਕਾ ਹਲਕਾ ਮੀਂਹ ਬਸ ਪਈ ਜਾਂਦਾ ਅੱਜ ਤਾਂ ਸਵੇਰ ਦਾ ਵਾ, ਐ ਨੂੰ ਹੋਰ ਜ਼ਿਆਦਾ ਹੀ ਹੋਊਗਾ ਮੈਨੂੰ ਲੱਗਦਾ। ਸੋ ਆ ਗਏ ਆਪਾਂ ਗਾੜੀ। ਇੱਧਰ ਨੂੰ ਬੜਾ ਦਰਖਤ ਆਉਂਦਾ ਵਾ ਬਹੁਤ ਜ਼ਿਆਦਾ, ਜਿਵੇਂ ਜਿਵੇਂ ਪਹਾੜਾਂ ਨੂੰ ਆਪਾਂ ਤੁਰੇ ਜਾਂਦੇ ਦਰਖਤ ਹੀ ਦਰਖਤ ਆ ਬਸ। ਬਹੁਤ ਘੈਂਟ ਏਰੀਆ ਇਹ ਵੀ। ਬੱਦਲ ਵੀ ਬੜਾ ਹੋਈ ਜਾਂਦਾ ਗਾਂਹ ਦੀ ਗਾਂਹ ਜਿੱਦਾਂ ਤੁਰੇ ਜਾਂਦੇ ਆ ਪਹਾੜਾਂ ਵੱਲ ਨੂੰ। ਇਹ ਤਾਂ ਆ ਜਾ ਭਾਊ, ਇਹ ਸੋ ਹੁਣ ਆਪਾਂ ਰੁਕ ਗਏ ਸੀਗੇ ਪਾਰਕਿੰਗ ਦੇ ਵਿੱਚ, ਤੇ ਆਹ ਜੀ ਇੱਥੇ ਪਾਰਕਿੰਗ ਬਹੁਤ ਤਗੜੀ ਆ, ਤੇ ਇੱਧਰ ਨੂੰ ਵੀ ਆ ਕਾਫੀ ਤੇ ਉਹ ਅੱਗੇ ਵੀ ਆ। ਤੇ ਠੀਕ ਆ ਜੀ, ਇੱਥੋਂ ਗਾੜੀ ਹੁਣ ਪਹਾੜੀ ਏਰੀਆ ਹੀ ਬਸ ਚੱਲ ਪੈਣਾ। ਠੀਕ ਨੀ।